ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇਹ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਹੁਣ ਜੀ ਆਪਾਂ ਸਾਰੀ routine ਕਰ ਦਿੱਤੀ ਆ change. ਜਿਹੜੇ ਸਵੇਰ ਵਾਲੇ ਕੰਮ ਸੀ ਵੀ ਸਵੇਰ ਨੂੰ ਪੱਠੇ ਕੁਤਰਦਾ ਸੀ ਮਨੀ ਤੇ ਮਨੀ ਦਾ ਬਾਬਾ, ਉਹ ਕਰ ਦਿੱਤੇ ਆ ਜੀ ਹੁਣ ਸ਼ਾਮ ਨੂੰ। ਤੇ ਮਨਵੀਰ ਦਾ ਬਾਬਾ ਉਹਨੂੰ ਕੀ ਕਹੀਦਾ, ਕਿਆਰੀ ਦੇ ਵਿੱਚ ਉਹਨੂੰ ਕੀ ਕਹੀਦਾ ਲਾਉਣ ਲੱਗੇ ਸੀ ਬੂਟੇ, ਤਾਂ ਮੈਂ ਕਿਹਾ ਮੈਂ ਪੱਠੇ ਕਤਰਾ ਦਿੰਦੀ ਹਾਂ, ਤੁਸੀਂ ਬੂਟੇ ਲਾ ਲਓ। routine ਆਪਾਂ ਇਸ ਕਰਕੇ change ਕਰ ਦਿੱਤੀ ਕਿ ਮਨੀ ਜਾਣ ਲੱਗ ਪਿਆ ਯੂਨੀਵਰਸਿਟੀ। ਫਿਰ ਸਵੇਰ ਨੂੰ ਗੋਹਾ ਚੱਕ ਦੇਈਦਾ, ਪੱਠੇ ਪਾ ਦੇਈਦੇ ਆ, ਧਾਰ ਕੱਢ ਲਈਦੀ ਆ, ਤੇ ਜਿਹੜਾ ਇਹ ਪਸ਼ੂਆਂ ਨੂੰ ਪਾਣੀ ਡਾਹ ਦੇਈਦਾ, ਤੇ ਜਿਹੜਾ ਇਹ ਪੱਠੇ ਕੁਤਰਨ ਵਾਲਾ ਕੰਮ ਆ, ਪੱਠੇ ਲਿਆਉਣ ਵਾਲਾ, ਉਹ ਕਰ ਦਿੱਤਾ ਜੀ ਹੁਣ ਸ਼ਾਮ ਨੂੰ। ਸ਼ਾਮ ਨੂੰ ਪੱਠੇ ਉਹਨੂੰ ਕੀ ਕਹੀਦਾ ਮਨਵੀਰ ਲਿਆਇਆ ਕਰੂਗਾ ਤੇ ਫਿਰ ਮੈਂ ਨਾਲ ਕਤਰਾ ਦਿਆ ਕਰੂੰਗੀ। ਤੇ ਜਿਹੜੇ ਬਾਕੀ ਕੰਮ ਸਵੇਰ ਵਾਲੇ ਆ, ਗੋਹਾ ਚੱਕਣਾ, ਧਾਰ ਕੱਢਣੀ ਤੇ ਪਾਣੀ ਡਾਹ ਦੇਣਾ ਤੇ ਪੱਠੇ ਪਾਉਣੇ, ਉਹ ਤਾਂ ਚਲੋ ਜ਼ਰੂਰੀ ਆ, ਉਹ ਤਾਂ ਕਰਨੇ ਹੀ ਕਰਨੇ ਆ। ਤੇ ਫਿਰ ਦੁਪਹਿਰ ਨੂੰ ਮਨੀ ਦਾ ਬਾਬਾ ਉਹਨਾਂ ਨੂੰ ਖੁਰਲੀ ਤੋਂ ਪਰਾਂ ਜਿਹੜਾ ਉਹ ਕਰ ਦਿਆ ਕਰਨਗੇ। ਮੈਂ ਮਨਵੀਰ ਨੂੰ ਬਹੁਤ ਹੀ ਮਤਲਬ ਕਿ ਉਹ ਮੋਟੀਵੇਟ ਕੀਤਾ ਵੀ ਨਹੀਂ ਤੂੰ ਮਨਵੀਰ ਯੂਨੀਵਰਸਿਟੀ ਜਾ, ਕਿਉਂਕਿ ਯੂਨੀਵਰਸਿਟੀ ਤੋਂ ਹਟਿਆ ਨਹੀਂ ਸੀਗਾ ਮਨਵੀਰ। ਇਹਦਾ ਥੋੜ੍ਹਾ ਜਿਹਾ ਧਿਆਨ ਇੱਧਰ ਹੋ ਗਿਆ ਸੀ ਤੇ ਇਹ ਥੋੜ੍ਹੇ ਦਿਨ ਜਿਹੜਾ ਉਹ ਯੂਨੀਵਰਸਿਟੀ ਨਹੀਂ ਗਿਆ। ਤੇ ਪਰ ਇਹਨੂੰ ਮੈਂ ਬਹੁਤ ਮੋਟੀਵੇਟ ਕੀਤਾ, ਮੈਂ ਕਿਹਾ ਮਨਵੀਰ ਇੱਕ ਗਾਂ ਵਾ, ਕੁਛ ਨਹੀਂ ਹੁੰਦਾ, ਸਾਰਾ ਕੁਛ ਆਪਾਂ ਮੈਨੇਜ ਕਰ ਲਾਂਗੇ, ਤੂੰ ਆਪਣੀ ਸਟੱਡੀ ਜਿਹੜੀ ਆ ਉਹ ਕੰਟੀਨਿਊ ਕਰ, ਕਿਉਂਕਿ ਤੇਰੀ ਏਜ ਹਜੇ ਛੋਟੀ ਆ, 18 ਸਾਲ ਦਾ ਜੀ ਮੇਰਾ ਬੇਟਾ, ਵੀ ਤੇਰੀ ਏਜ ਜਿਹੜੀ ਉਹ ਛੋਟੀ ਆ, ਤੇ ਜੇ ਤੇਰਾ ਹੁਣ ਸਟੱਡੀ ਨਾਲੋਂ ਟੱਚ ਹਟ ਗਿਆ ਤਾਂ ਫਿਰ ਤੂੰ ਬਿਲਕੁਲ ਵੀ ਨਹੀਂ ਤੂੰ ਪੜ੍ਹਨਾ। ਸੋ ਇਹ ਲਾਈਫ ਵੀ ਜਿਹੜੀ ਆ, ਕਾਲਜ ਲਾਈਫ, ਯੂਨੀਵਰਸਿਟੀ ਲਾਈਫ, ਇਹ ਬਾਰ-ਬਾਰ ਨਹੀਂ ਮਿਲਦੀ ਹੁੰਦੀ। ਸੋ ਤੂੰ ਯੂਨੀਵਰਸਿਟੀ ਜਿਹੜਾ ਉਹ ਜਾਇਆ ਕਰ। ਤਾਂ ਫਿਰ ਇਸ ਕਰਕੇ ਉਹ ਸੈਚਰਡੇ ਫਸਟ ਡੇ, ਮਤਲਬ ਕਿੰਨੇ ਦਿਨ ਬਾਅਦ 'ਚ ਗਿਆ ਸੀ, ਵਿੱਚੋਂ ਵਿੱਚ ਤੇ ਉੱਦਾਂ ਜਾਂਦਾ ਰਹਿੰਦਾ ਸੀਗਾ ਇਹੋ, ਤੇ ਪਰ ਹੁਣ ਇਹੋ ਕੰਟੀਨਿਊ ਜਾਊਗਾ, ਲਗਾਤਾਰ ਜਾਊਗਾ, ਇਹੋ ਲਗਾਤਾਰ ਜਾਇਆ ਕਰੂਗਾ ਤੇ ਆਪਣੀ ਸਟੱਡੀ ਜਿਹੜੀ ਆ ਉਹ ਕੰਟੀਨਿਊ ਕਰੂਗਾ। ਇਹ ਬੀਕਾਮ ਕਰ ਰਿਹਾ ਮੇਰਾ ਬੇਟਾ DAV university, ਤੇ ਸਟੱਡੀ ਵਿੱਚ ਉਹ ਵਧੀਆ ਵਾ। ਤੇ ਸੋ ਮੈਂ ਕਿਹਾ ਨਹੀਂ ਤੂੰ ਇਹ ਕੰਮ ਤਾਂ ਕਰਨਾ ਹੀ ਕਰਨਾ ਵਾ, ਪਸ਼ੂਆਂ ਦਾ ਤੇਰਾ ਸੁਪਨਾ ਕਿ ਮੈਂ ਆਪਣਾ ਡੇਅਰੀ ਫਾਰਮ ਬਣਾਉਣਾ, ਉਹ ਵੀ ਬਣ ਜੂਗਾ, ਬਟ ਜਿਹੜੀ ਸਟੱਡੀ ਆ ਤੂੰ ਬਿਲਕੁਲ ਨਾ ਛੱਡ, ਆਪਣੀ ਸਟੱਡੀ ਜਿਹੜੀ ਉਹ ਕੰਟੀਨਿਊ ਕਰ। ਤੇ ਸੋ ਇਸ ਕਰਕੇ ਉਹਨੂੰ ਕੀ ਕਹੀਦਾ ਇਹ ਜਾਣ ਲੱਗ ਪਿਆ ਜੀ ਯੂਨੀਵਰਸਿਟੀ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿਉਂਕਿ ਮੈਂ ਚਾਹੁੰਦੀ ਸੀ ਹੋਰ ਪੜ੍ਹੇ ਅੱਗੇ। ਤੇ ਇਸ ਕਰਕੇ ਉੱਦਾਂ ਮੇਰਾ ਬੇਟਾ ਬਹੁਤ ਸਿਆਣਾ ਤੇ ਸਮਝਦਾਰ ਆ, ਉਹਨੇ ਆਪਣੀ routine ਉਸੇ ਹਿਸਾਬ ਨਾਲ ਸੈੱਟ ਕਰ ਲਈ ਯੂਨੀਵਰਸਿਟੀ ਦੇ ਹਿਸਾਬ ਨਾਲ।
ਤੇ ਕਹਿੰਦਾ, "ਮੰਮਾ, ਮੈਂ ਇਕੱਲਾ ਥੋੜ੍ਹੀ ਹਾਂ, ਉੱਥੇ ਬਹੁਤ ਬੱਚੇ ਇੱਦਾਂ ਦੇ ਆ ਜਿਹੜੇ ਆਪਣੇ ਘਰਦਿਆਂ ਨਾਲ ਕੰਮ ਕਰਾ ਕੇ ਆਉਂਦੇ ਆ, ਤਾਂ ਮੈਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਗੀ। ਮੈਂ ਸਵੇਰ ਨੂੰ ਇਹ ਵਾਲਾ ਕੰਮ ਕਰਕੇ ਤੇ ਫਿਰ ਯੂਨੀਵਰਸਿਟੀ ਜਾਇਆ ਕਰੂੰਗਾ।" ਅੱਗੇ ਜਿੱਦਾਂ ਛੁੱਟੀ ਵੀ ਹੋ ਜਾਂਦੀ ਹੁੰਦੀ ਸੀਗੀ ਇਹਨਾਂ ਦੇ, ਖਤਮ ਵੀ ਹੋ ਜਾਂਦੇ ਹੁੰਦੇ ਸੀਗੇ ਲੈਕਚਰ, ਤੇ ਉੱਥੇ ਬੈਠੇ ਗੱਲਾਂ ਗੁੱਲਾਂ ਮਾਰਦੇ ਰਹਿੰਦੇ ਹੁੰਦੇ ਸੀਗੇ, ਘੰਟਾ ਵੇਸਟ ਕਰਦੇ ਹੁੰਦੇ ਸੀਗੇ। ਪਰ ਹੁਣ ਨਹੀਂ, ਹੁਣ ਜਦੋਂ ਛੁੱਟੀ ਹੋਇਆ ਕਰੂ, ਕਹਿੰਦਾ ਮੈਂ ਉਦੋਂ ਹੀ ਘਰ ਜਿਹੜਾ ਉਹ ਆ ਜਾਇਆ ਕਰਨਾ, ਵੀ ਉਹ ਟਾਈਮ ਜਿਹੜਾ ਉਹ ਵੇਸਟ ਨਾ ਕਰਿਆ ਕਰੂੰਗਾ। ਥੋੜ੍ਹੀ ਸਿਆਲਾਂ 'ਚ ਮੁਸ਼ਕਿਲ ਆਉਣੀ ਆ, ਫਿਰ ਸਿਆਲਾਂ 'ਚ ਮੈਂ ਕਿਹਾ ਕੋਈ ਨਾ, ਆਪਾਂ ਉਸੇ ਹਿਸਾਬ ਨਾਲ ਐਡਜਸਟ ਕਰ ਲਾਂਗੇ, ਤੂੰ ਜ਼ਰੂਰ ਪੜ੍ਹਨ ਜਾਇਆ ਕਰ। ਤੇ ਮਨਵੀਰ ਦੇ ਡੈਡੀ ਨੂੰ ਵੀ ਦੱਸਿਆ ਵੀ ਮਨਵੀਰ ਯੂਨੀਵਰਸਿਟੀ ਮਤਲਬ ਕਿ ਜਾਂਦਾ ਹੈ ਸੀ ਅੱਗੇ, ਕਿਤੇ ਕਿਤੇ ਜਾਂਦਾ ਸੀ, ਕੰਟੀਨਿਊ ਨਹੀਂ ਸੀ। ਹੁਣ ਇਹ ਕੰਟੀਨਿਊ ਜਾਂਦਾ ਵਾ, ਕਿਉਂਕਿ ਇਹਨੂੰ ਇੱਦਾਂ ਸੀ ਵੀ ਮੈਂ ਛੱਡ ਦੇਣੀ ਆ ਸਟੱਡੀ ਤੇ ਮੈਂ ਇਹੀ ਕੰਮ ਕਰਨਾ। ਤੇ ਪਰ ਮੈਂ ਹੀ ਇਹਨੂੰ ਨਹੀਂ ਸੀ ਛੱਡਣ ਦਿੱਤੀ ਸਟੱਡੀ। ਮੈਂ ਕਿਹਾ ਨਹੀਂ ਛੱਡਣੀ ਸਟੱਡੀ, ਤੂੰ ਆਪਣਾ ਜਿਹੜਾ ਉਹ ਜਾਇਆ ਕਰ। ਸੋ ਇਸ ਕਰਕੇ ਹੁਣ ਲਗਾਤਾਰ ਜਾਇਆ ਕਰੂਗਾ ਤੇ ਉਸੇ ਹਿਸਾਬ ਨਾਲ ਆਪਾਂ routine ਜਿਹੜੀ ਉਹ change ਜਿਹੜੀ ਆ ਉਹ ਕਰ ਦਿੱਤੀ ਹੈ। ਤੇ ਇਹਨੂੰ ਮੈਡਮ ਵੀ ਇੱਕ ਕਹਿੰਦੀ ਸੀ, "ਤੂੰ ਕਿੱਥੋਂ ਧਰਤੀ 'ਚੋਂ ਨਿਕਲ ਕੇ ਆਇਆ ਤੇ ਇੰਨੇ ਦਿਨ ਕਿੱਥੇ ਸੀਗਾ?" ਤੇ ਬਸ ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਹੋ ਗਈਆਂ ਸੀਗੀਆਂ, ਹਾਲਾਤ ਕੁਛ ਇੱਦਾਂ ਦੇ ਹੋ ਗਏ ਸੀਗੇ। ਮੈਂ ਉਹ ਸ਼ੋਅ ਨਹੀਂ ਕਰਦੀ ਇਹਦੇ ਵਿੱਚ, ਆਪਣੇ ਵਲੋਗਸ ਦੇ ਵਿੱਚ। ਤੇ ਮਨੀ ਦੇ ਡੈਡੀ ਦੀ ਸਿਹਤ ਥੋੜ੍ਹੀ ਉੱਦਾਂ ਦੀ ਸੀ ਜਦੋਂ ਇਹ ਆਏ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਡਿਪਰੈਸ ਹੋ ਗਿਆ ਸੀ ਮਨਵੀਰ। ਇਹਨੂੰ ਇੱਦਾਂ ਲੱਗਾ ਸੀ ਕਿ ਮੈਂ ਆਪਣਾ ਕੋਈ ਕੰਮ ਜਲਦੀ ਖੋਲ੍ਹ ਲਾਂ। ਮੈਂ ਕਿਹਾ, ਨਹੀਂ ਮਨਵੀਰ, ਕੰਮ ਤੇ ਆਪਾਂ ਉਹ ਆਪਣਾ ਜ਼ਰੂਰ ਚਾਲੂ ਰੱਖਾਂਗੇ, ਪਰ ਸਟੱਡੀ ਜਿਹੜੀ ਉਹ ਬਹੁਤ ਹੀ ਜ਼ਰੂਰੀ ਹੈ। ਸੋ ਫਾਈਨਲੀ ਜਾਣ ਲੱਗ ਪਿਆ ਜੀ ਮੇਰਾ ਪੁੱਤਰ ਯੂਨੀਵਰਸਿਟੀ। ਤੇ ਮਨੀ ਦਾ ਬਾਬਾ ਵੀ, ਬਾਬੇ ਨੂੰ ਵੀ ਬਹੁਤ ਸ਼ੌਂਕ ਆ ਵੀ ਮੇਰਾ ਪੋਤਾ ਪੜ੍ਹ ਲਵੇ। ਤੇ ਇੱਥੇ ਜੀ ਆਪਾਂ ਲਾ ਦਾਂਗੇ ਝਾੜੂ। ਹੁਣ ਕਈ ਕੰਮ ਇੱਦਾਂ ਦੇ ਆ ਜਿਹੜੇ ਮਨਵੀਰ ਕਰਦਾ ਸੀਗਾ ਤੇ ਉਹ ਵੀ ਮੈਂ ਹੀ ਕਰੂੰਗੀ। ਤੇ ਜੇ ਮੈਨੂੰ ਲੋੜ ਪਿਆ ਕਰੂਗੀ ਕਿ ਦੁਪਹਿਰ ਨੂੰ ਗੇੜਾ ਮਾਰ ਕੇ ਜਾ, ਫਿਰ ਅਸੀਂ ਨੂੰਹ ਸੱਸ ਜਿਹੜੀਆਂ ਉਹ ਗੇੜਾ ਮਾਰ ਕੇ ਜਾਇਆ ਕਰਾਂਗੇ ਇੱਥੇ ਹਵੇਲੀ, ਜਾਂ ਫਿਰ ਡੈਡੀ ਇੱਥੇ ਹੋਇਆ ਕਰਨਗੇ ਪਹਿਲਾਂ ਤੇ ਮੈਂ ਫਿਰ ਸਕੂਟਰੀ 'ਤੇ ਆ ਜਾਇਆ ਕਰੂੰਗੀ। ਤੇ ਕਿਉਂਕਿ ਮਨੀ ਦੀ ਦਾਦੀ ਕੋਲੋਂ ਤਾਂ ਇੰਨਾ ਤੁਰ ਨਹੀਂ ਹੁੰਦਾ, ਉਹ ਬਹੁਤ ਹੌਲੀ ਤੁਰਦੇ ਆ, ਤਾਂ ਫਿਰ ਮੈਨੂੰ ਇੱਦਾਂ ਬਹੁਤ ਮੁਸ਼ਕਿਲ ਹੁੰਦੀ ਹੈ ਵੀ ਬਿਲਕੁਲ ਹੌਲੀ ਹੌਲੀ ਆਉਣਾ। ਤੇ ਫਿਰ ਮਨੀ ਦਾ ਬਾਬਾ ਆ ਜਾਇਆ ਕਰਨਗੇ ਪਹਿਲਾਂ ਸਮਾਧੀ ਤੇ ਮੈਂ ਸਕੂਟਰੀ 'ਤੇ ਆ ਜਾਇਆ ਕਰੂੰਗੀ, ਤੇ ਫਿਰ ਜਿਹੜੇ ਕੰਮ ਕਰਨ ਵਾਲੇ ਆ ਕਰਕੇ ਤੇ ਫਿਰ ਵਾਪਿਸ ਚਲੇ ਜਾਇਆ ਕਰੂੰਗੀ। ਤੇ ਹੁਣ ਅਸੀਂ ਇਹ ਪਸ਼ੂ ਰੱਖੇ ਆ ਤਾਂ ਸਾਨੂੰ ਖੁਦ ਨੂੰ ਵੀ ਸ਼ੌਂਕ ਵੀ ਆ, ਤੇ ਵੈਸੇ ਵੀ ਅਸੀਂ ਹੌਲੀ ਹੌਲੀ ਕੰਮ ਵਧਾਵਾਂਗੇ, ਇੱਕਦਮ ਨਹੀਂ ਅਸੀਂ ਉਹਨੂੰ ਕੀ ਕਹੀਦਾ ਪਸ਼ੂ ਹੀ ਪਸ਼ੂ ਕਰ ਲੈਣੇ, ਕਿਉਂਕਿ ਇੱਕ ਗਾਂ ਤੋਂ ਜਾਂ ਦੋ ਗਾਂ ਤੋਂ ਤਾਂ ਜਸਟ ਪਹਿਲਾਂ ਸਾਰਾ ਕੁਛ ਸਿੱਖਾਂਗੇ, ਇਹਨਾਂ ਦੀਆਂ ਹੈਲਥ ਨੂੰ ਲੈ ਕੇ, ਇਹਨਾਂ ਦੀ ਫੀਡ ਵਗੈਰਾ, ਮਤਲਬ ਕਿ ਕਿੱਦਾਂ ਧਿਆਨ ਰੱਖਣਾ, ਕੀ ਸਾਰਾ ਕੁਛ ਉਹਨੂੰ ਕੀ ਕਹੀਦਾ, ਆਪਾਂ ਇਹਨਾਂ ਤੋਂ ਮਤਲਬ ਕਿ ਜਿਹਨੂੰ ਕਹਿ ਦਿਓ ਐਕਸਪੀਰੀਅੰਸ ਲਵਾਂਗੇ ਵੀ ਕੀ ਹਿਸਾਬ ਕਿਤਾਬ ਹੁੰਦਾ ਪਸ਼ੂਆਂ ਦਾ। ਪਹਿਲਾਂ ਟਾਈਮ 'ਤੇ ਜਦੋਂ ਅਸੀਂ ਕਰਦੇ ਸੀ, ਉਦੋਂ ਤਾਂ ਇੱਦਾਂ ਦੀ ਕੁਛ ਹੁੰਦਾ ਹੀ ਨਹੀਂ ਸੀਗਾ, ਉਹਨੂੰ ਕੀ ਕਹੀਦਾ, ਪਸ਼ੂਆਂ ਲਈ ਮਿਨਰਲ ਮਿਕਸਚਰ ਜੇ ਉਹ ਕੁਛ ਵੀ ਨਹੀਂ ਸੀ, ਫੀਡ ਹੀ ਹੁੰਦੀ ਸੀ ਇਕੱਲੀ। ਅਤੇ ਇੱਥੇ ਪਹਿਲਾਂ ਮਨਵੀਰ ਨੇ ਕਿਹਾ ਸੀ ਆਪਣੇ ਬਾਬੇ ਨੂੰ ਵੀ ਬਾਬਾ ਜੀ ਮੈਂ ਕਰਦਾ, ਬਾਬਾ ਕਹਿੰਦਾ ਨਹੀਂ, ਮੈਂ ਆਪੇ ਕਰ ਲੂੰਗਾ। ਜਦੋਂ ਬਾਬੇ ਨੂੰ ਚੜ੍ਹ ਗਿਆ ਸਾਹ ਅਤੇ ਬਾਬਾ ਕਹਿੰਦਾ ਲੈ ਤੂੰ ਕਰ, ਮੈਂ 2 ਮਿੰਟ ਬੈਠ ਲਵਾਂ। ਇਹ ਮਨੀ ਦਾ ਬਾਬਾ ਬੈਠਾ ਹੋਇਆ ਅਤੇ ਮਨਵੀਰ ਉਹਨੂੰ ਕੀ ਕਹੀਦਾ ਹੁਣ ਕਰੂਗਾ ਇਹਨੂੰ ਪੱਧਰਾ ਥਾਂ ਨੂੰ, ਤਾਂ ਫਿਰ ਬਾਬਾ ਲਾਊਗਾ ਇੱਥੇ ਬੂਟੇ। ਬੂਟੇ ਲੈ ਕੇ ਆਏ ਸੀ ਜੀ ਹਰੀ ਮਿਰਚ ਦੇ ਅਤੇ ਟਮਾਟਰਾਂ ਦੇ ਬੂਟੇ, ਬਾਕੀ ਮਿਲੇ ਨਹੀਂ ਹਜੇ, ਵੇਲਾਂ ਵੂਲਾਂ ਮਿਲੀਆਂ ਨਹੀਂ, ਜਿਹੜੀਆਂ ਸੀਗੀਆਂ ਉਹ ਸੁੱਕੀਆਂ ਜਿਹੀਆਂ ਸੀਗੀਆਂ। ਮਨੀ ਕਹਿੰਦਾ ਸੁੱਕੀਆਂ ਜਿਹੀਆਂ ਸੀਗੀਆਂ, ਤਾਂ ਸੋ ਇਸ ਕਰਕੇ ਲੈ ਕੇ ਨਹੀਂ ਆਏ ਅਤੇ ਉਹ ਕਹਿੰਦੇ ਸੀਗੇ ਵੀ ਇੱਕ ਦੋ ਦਿਨ ਤੱਕ ਲੈ ਜਿਓ। ਅਤੇ ਮਨਵੀਰ ਕਹਿੰਦਾ ਉਹਨਾਂ ਦਾ ਫਾਇਦਾ ਨਹੀਂ ਕੋਈ ਵੀ। ਤਾਂ ਹੁਣੇ ਕਿਸੇ ਦਿਨ ਬਾਬਾ ਪੁੱਤਰ ਦੁਬਾਰਾ ਜਾਊਗੇ, ਫੇਰ ਲੈ ਕੇ ਆਊਗੇ ਵੇਲਾਂ। ਅਤੇ ਸੰਡੇ ਹੋ ਗਏ ਸੀਗੇ, ਮਨੀ ਦੀ ਦਾਦੀ ਦੀ ਮੈਡੀਸਿਨ ਲੈਣੀ ਸੀ। ਫਿਰ ਦਾਦਾ, ਦਾਦੀ ਅਤੇ ਮਨਵੀਰ ਤਿੰਨੇ ਜਾਣੇ ਗਏ ਸੀਗੇ ਇਹੋ ਸੰਡੇ। ਫਿਰ ਡਾਕਟਰ ਨੂੰ ਮਿਲ ਕੇ, ਦਾਦੀ ਦੀ ਦਵਾਈ ਲੈ ਕੇ, ਜਿਹੜਾ ਹੋਰ ਘਰ ਦਾ ਸਮਾਨ ਆ ਸਾਰਾ ਉਹ ਲੈ ਕੇ ਤਾਂ ਫਿਰ ਇਹੋ ਆਏ ਸੀਗੇ। ਅਤੇ ਇੱਥੇ ਜੀ ਬਾਪੂ ਸਾਡੇ ਨਾਲ ਫੇਰ ਲੱਗ ਗਿਆ। ਸਾਡੇ ਬਾਪੂ ਨੂੰ ਨਹੀਂ ਚੈਨ ਆਉਂਦੀ, ਜਿੰਨਾ ਮਰਜ਼ੀ ਕਹੀ ਚੱਲੋ, ਸਾਹ ਚੜ੍ਹ ਜਾਂਦਾ ਪਰ ਬਾਪੂ ਹਟਦਾ ਨਹੀਂ। ਅਤੇ ਮਨਵੀਰ ਵੀ ਕਹੂਗਾ ਬਾਬਾ ਜੀ ਹਟ ਜਾਓ, ਹਟ ਜਾਓ, ਪਰ ਬਾਬਾ ਜੀ ਕਹਿਣਗੇ ਵੀ ਮੈਂ ਹਜੇ ਬੁੜਾ ਨਹੀਂ ਹੋਇਆ, ਮੈਂ ਹਜੇ ਉੱਦਾਂ ਹੀ ਇਹ ਕੰਮ ਸਾਰੇ ਕਰ ਲੂੰਗਾ। ਉਹ ਕਹਿਣਗੇ, ਉਹ ਕਹੂਗਾ, ਕਹਿ ਦਿੰਦੇ ਆ ਵੀ ਮੈਂ ਤੈਨੂੰ ਸਿਖਾਉਂਦਾ। ਅਤੇ ਚਲੋ ਵਧੀਆ ਗੱਲ ਵੀ ਆ, ਮਨਵੀਰ ਸਿੱਖੂਗਾ, ਆਪਣੇ ਬਾਬੇ ਕੋਲੋਂ ਸਿੱਖੂਗਾ। ਪਰ ਕਈ ਵਾਰੀ ਬਾਬੇ ਨੂੰ ਗੁੱਸਾ ਇੰਨਾ ਚੜ੍ਹ ਜਾਂਦਾ, ਮਨਵੀਰ ਡਰ ਜਾਂਦਾ, ਫਿਰ ਬੋਲਦਾ ਨਹੀਂ ਕੁਛ ਵੀ ਹੁੰਦਾ। ਮਤਲਬ ਇਹ ਗੱਲ ਮੇਰੇ ਮਨਵੀਰ ਦੀ ਸਾਡੇ ਦੀ ਬਹੁਤ ਹੀ ਉਹ ਸਿਫਤ ਵਾਲੀ ਆ ਵੀ ਬਾਬੇ ਨੂੰ ਗੁੱਸਾ ਵੀ ਚੜ੍ਹ ਜਾਵੇ, ਕੁਛ ਵੀ ਹੋ ਜਾਵੇ, ਮਨਵੀਰ ਬੋਲਦਾ ਨਹੀਂ ਹੁੰਦਾ, ਚੁੱਪ ਕਰਕੇ ਖੜ੍ਹਾ ਰਹਿੰਦਾ ਹੁੰਦਾ। ਕੁਛ ਨਹੀਂ ਹੁੰਦਾ ਵੀ ਬਾਬੇ ਨੂੰ ਬੋਲ ਲੈਣ ਦਿਓ, ਮਾਸਾ ਨਹੀਂ ਉਹਨੂੰ ਕੀ ਕਹੀਦਾ ਕੁਸਕਦਾ ਹੁੰਦਾ, ਇੰਨਾ ਡਰਦਾ ਬਾਬੇ ਆਪਣੇ ਕੋਲ। ਇੱਥੋਂ ਤੱਕ ਕਿ ਮਨਵੀਰ ਦੇ ਡੈਡੀ ਵੀ, ਉਹ ਵੀ ਅੱਜ ਤੱਕ ਬਾਪੂ ਤੋਂ ਡਰਦੇ ਆ। ਉਹ ਵੀ ਕੋਈ ਵੀ ਗੱਲ ਹੋਵੇ ਜਾਂ ਕਿੱਦਾਂ ਅਤੇ ਕੁਛ ਵੀ ਆ, ਤਾਂ ਉਹ ਡਰ ਜਾਂਦੇ ਆ, ਜਿੱਦਾਂ ਵੀ ਜਿਹੜੀ ਗੱਲ ਨਹੀਂ ਦੱਸਣ ਵਾਲੀ ਬਾਪੂ ਨੂੰ ਵੀ ਨਹੀਂ ਦੱਸਣੀ, ਇੰਨਾ ਡਰ ਜਾਂਦੇ ਉਹ ਵੀ। ਅਤੇ ਦੇਖ ਲਓ ਸਾਡੇ ਬਾਪੂ ਦਾ ਇੰਨਾ ਰੋਹਬ ਆ, ਅਤੇ ਕਈ ਕਹਿ ਦਿੰਦੇ ਆ ਬਾਪੂ ਇਹਨਾਂ ਦਾ ਐਂ ਜੋ, ਪਰ ਬਾਪੂ ਸਾਡੇ ਦਾ ਸੱਚੀ ਘਰ ਵਿੱਚ ਉਹਨੂੰ ਕੀ ਕਹੀਦਾ ਰੋਹਬ ਆ, ਸਾਰੇ ਡਰਦੇ ਆ। ਮੈਂ ਅਜੇ ਘੱਟ ਡਰਦੀ ਹਾਂ, ਕਿਉਂਕਿ ਮੈਂ ਨੂੰਹ ਵਾਂ ਅਤੇ ਮੈਨੂੰ ਅੱਜ ਤੱਕ ਐਵੇਂ ਕਹੀਏ ਕਦੀ ਕੁਛ ਕਿਹਾ ਵੀ ਨਹੀਂ। ਜੇ ਸਹੀ ਪੁੱਛੋ, ਜਿਹਨੂੰ ਕਹਿ ਦਿਓ ਕਿ ਕਈ ਸਹੁਰੇ ਨੂੰਹਾਂ 'ਤੇ ਰੋਅਬ ਪਾਉਣ ਲੱਗ ਪੈਂਦੇ, ਨੂੰਹਾਂ ਨੂੰ ਕਹਿਣ ਲੱਗ ਪੈਂਦੇ ਆ, ਨਹੀਂ, ਮੈਨੂੰ ਕਦੀ ਡੈਡੀ ਨੇ ਕੁਛ ਕਿਹਾ ਵੀ ਨਹੀਂ। ਇਹਨਾਂ ਦੋਨਾਂ ਦੁਆਲੇ ਹੁੰਦੇ ਹੁੰਦੇ ਆ, ਜਾਂ ਆਪਣੇ ਪੁੱਤ ਦੁਆਲੇ, ਜਾਂ ਆਪਣੇ ਪੋਤੇ ਦੁਆਲੇ, ਜਾਂ ਬੇਬੇ ਦੁਆਲੇ, ਮੰਮੀ ਦੁਆਲੇ। ਤਾਂ ਮੈਨੂੰ ਤਾਂ ਚਲੋ ਘੱਟ ਹੀ ਉਹਨੂੰ ਕੀ ਕਹੀਦਾ ਕੁਛ ਕਹਿੰਦੇ ਆ, ਕਿਉਂਕਿ ਡੈਡੀ ਸਾਡੇ ਪੁਰਾਣੇ ਖਿਆਲਾਂ ਦੇ ਆ। ਜਿੱਦਾਂ ਘਰ ਵਿੱਚ ਵੀ ਆ, ਮੈਂ ਨੂੰਹ ਵਾਂ, ਜੇ ਮੈਂ ਆਪਣੇ ਕਮਰੇ ਵਿੱਚ ਵੀ, ਡੈਡੀ ਕਦੀ ਮੇਰੇ ਕਮਰੇ 'ਚ ਨਹੀਂ ਆਉਂਦੇ, ਕਦੀ ਆਵਾਜ਼ ਵੀ ਨਹੀਂ ਦਿੰਦੇ। ਉਹ ਪਹਿਲਾਂ ਮੰਮੀ ਨੂੰ ਕਹਿੰਦੇ ਹੁੰਦੇ, "ਰਾਜ ਕਿੱਥੇ ਆ?" ਜੇ ਕੋਈ ਕੰਮ ਹੋਵੇ ਫਿਰ ਮੰਮੀ ਨੇ ਮੈਨੂੰ ਆਵਾਜ਼ ਮਾਰਨੀ। ਡੈਡੀ ਨਹੀਂ ਕਦੀ ਮੈਨੂੰ ਆਵਾਜ਼ ਮਾਰਦੇ, ਨਾ ਮੇਰੇ ਕਮਰੇ 'ਚ ਆਉਂਦੇ। ਮਤਲਬ ਕਿ ਇੱਦਾਂ ਦੇ, ਮਤਲਬ ਕਿ ਸਾਡੇ ਘਰ 'ਚ ਜਿੱਦਾਂ ਅੱਜ ਕੱਲ੍ਹ ਤਾਂ ਨੂੰਹ ਸਹੁਰਾ ਇੱਕ ਮੰਜੇ 'ਤੇ ਵੀ ਬਹਿ ਜਾਂਦੇ, ਇੱਕ ਬੈੱਡ 'ਤੇ ਵੀ ਬੈਠ ਜਾਂਦੇ, ਜਾਂ ਕਈ ਵਾਰੀ ਰਜਾਈ ਵੀ ਇੱਕ ਲਈ ਹੁੰਦੀ। ਸਾਡੇ ਨਹੀਂ ਇੱਦਾਂ ਬਿਲਕੁਲ ਵੀ। ਜਿੱਦਾਂ ਸਾਡੇ ਘਰੇ ਕੋਈ ਮੰਜਾ ਵੀ ਹੈ, ਜੇ ਉਹ ਆਲਰੇਡੀ ਉਹਦੇ ਉੱਤੇ ਮੈਂ ਬੈਠੀ ਹੋਈ ਹਾਂ, ਤਾਂ ਸਾਡੇ ਡੈਡੀ ਉਹਦੇ ਉੱਤੇ ਕਦੀ ਵੀ ਨਹੀਂ ਬਹਿੰਦੇ। ਉਹ ਸਾਈਡ 'ਤੇ ਜਾ ਕੇ ਬਹਿ ਜਾਂਦੇ ਕਿਸੇ ਚੇਅਰ 'ਤੇ ਜਾਂ ਹੋਰ ਬੈੱਡ 'ਤੇ। ਅਤੇ ਜੇ ਡੈਡੀ ਬੈਠੇ ਆ ਤਾਂ ਮੈਂ ਨਹੀਂ ਕਦੀ ਵੀ ਬਹਿੰਦੀ। ਮੈਂ ਆਪਣੇ ਕਮਰੇ 'ਚ ਆ ਜਾਂਦੀ ਹੁੰਦੀ ਜਾਂ ਮੈਂ ਚੇਅਰ ਲੈ ਲੈਂਦੀ ਹੁੰਦੀ, ਵੀ ਬਰਾਬਰ ਵੀ ਅਸੀਂ ਕਦੀ ਨਹੀਂ ਬੈਠੇ ਡੈਡੀ ਦੇ। ਬੇਬੇ ਤਾਂ ਬੈਠ ਜਾਂਦੀ, ਮਤਲਬ ਕਿ ਮੈਂ ਨਹੀਂ ਕਦੀ ਬੈਠੀ। ਮਤਲਬ ਕਿ ਨਾ ਹੀ ਸਾਡੇ ਡੈਡੀ ਬਹਿੰਦੇ ਆ ਅਤੇ ਨਾ ਹੀ ਉਹਨੂੰ ਕੀ ਕਹੀਦਾ, ਅਸੀਂ ਬੈਠੀ ਦਾ ਹੀ ਆ। ਵੀ ਜਿੰਨਾ ਹੋ ਸਕੇ ਅਸੀਂ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖੀਦਾ। ਅਤੇ ਅੱਜ ਕੱਲ੍ਹ ਤਾਂ ਚਲੋ ਹੁਣ ਇਹ ਬਹੁਤੇ ਘਰਾਂ 'ਚ ਇਹ ਕੰਮ ਖਤਮ ਹੀ ਹੋ ਗਿਆ। ਨੂੰਹ ਸਹੁਰਾ ਇੱਕ ਮੰਜੇ 'ਤੇ ਵੀ ਬਹਿ ਜਾਂਦੇ। ਮੈਂ ਤਾਂ ਕਈ ਇੱਦਾਂ ਦੇ ਵੀ ਦੇਖੇ ਆ ਕਿ ਨੂੰਹ ਸਹੁਰਾ ਇੱਕ ਬੈੱਡ 'ਤੇ ਪਏ, ਬੈੱਡ 'ਤੇ ਵੀ ਬੈਠੇ ਹੁੰਦੇ ਅਤੇ ਇੱਕ ਹੀ ਕੰਬਲ ਸ਼ੇਅਰ ਕੀਤਾ ਹੁੰਦਾ ਜਾਂ ਕਿੱਦਾਂ। ਮਤਲਬ ਕਿ ਇਹ ਮੈਂ ਪੁਰਾਣੀ ਸੋਚ ਦੀ ਜਾਂ ਉਹ ਗੱਲਾਂ ਨਹੀਂ ਕਰਨ ਦੀ, ਬਟ ਕਈ ਚੀਜ਼ਾਂ ਹੁੰਦੀਆਂ ਜਿਹਨਾਂ ਦਾ ਧਿਆਨ ਦੇਣਾ ਚਾਹੀਦਾ। ਤਾਂ ਕਰਕੇ ਹੁਣ ਜਿਹੜਾ ਉਹ ਇਨਸਾਨ ਦਾ ਜਿਹੜਾ ਉਹ ਓਹਲਾ ਹੁੰਦਾ ਸੀ ਜਾਂ ਇੱਕ ਸ਼ਰਮ ਹੁੰਦੀ ਸੀ, ਉਹ ਜਿਹੜੀ ਉਹ ਖਤਮ ਹੋਈ ਜਾਂਦੀ। ਹੁਣ ਜਿੱਦਾਂ ਮੈਂ ਆਉਂਦੀ ਹਾਂ ਇੱਥੇ ਖੂਹ 'ਤੇ ਵੀ, ਅਤੇ ਮੈਂ ਹਮੇਸ਼ਾ ਸੂਟ ਹੀ ਪਾ ਕੇ ਆਉਂਦੀ ਹਾਂ। ਕਿਤੇ ਹੀ ਹੁੰਦਾ ਜਿੱਦਣ ਡੈਡੀ ਇੱਧਰ ਉੱਧਰ ਗਏ ਆ, ਬਾਈ ਚਾਂਸ ਵੀ ਕਿਤੇ ਜੇ ਕਾਹਲੀ ਆ ਜਾਂ ਕਿੱਦਾਂ, ਮੈਂ ਚੁੰਨੀ ਦੀ ਬੁੱਕਲ ਮਾਰ ਕੇ ਪਜਾਮਾ ਟੀ ਸ਼ਰਟ ਪਾਇਆ ਹੁੰਦਾ, ਉੱਦਾਂ ਹੀ ਆ ਜਾਂਦੀ ਹਾਂ। ਪਰ ਮੈਂ ਕਿਤੇ ਹੀ ਅੱਵਲ ਦੇ ਵੈਸੇ ਮੈਂ ਉਹਨੂੰ ਕੀ ਕਹੀਦਾ, ਹਮੇਸ਼ਾ ਸੂਟ ਸਲਵਾਰ ਪਾ ਕੇ ਹੀ ਆਉਂਦੀ ਹਾਂ, ਕਿਉਂਕਿ ਸਾਡੇ ਡੈਡੀ ਨੂੰ ਬਿਲਕੁਲ ਨਹੀਂ ਪਸੰਦ ਕਿ ਪਜਾਮੇ ਟੀ ਸ਼ਰਟ ਪਾ ਕੇ ਤੁਰੇ ਫਿਰੋ ਬਾਹਰ। ਅਤੇ ਘਰ ਜਿੱਦਾਂ ਮਰਜ਼ੀ ਪਾਓ, ਘਰੇ ਨਹੀਂ ਉਹ ਕੁਛ ਵੀ ਕਹਿੰਦੇ, ਪਰ ਬਾਹਰ ਉਹ ਕਹਿੰਦੇ ਹੁੰਦੇ ਸੂਟ ਪਾ ਕੇ ਫੇਰ ਜਾਣਾ। ਅਤੇ ਮੈਂ ਸੂਟ ਵੀਅਰ ਕਰਕੇ ਹੀ ਜਾਂਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਬਾਬੇ ਪੋਤੇ ਨੇ ਲਾ ਲਏ ਆ ਸਾਰੇ ਬੂਟੇ। ਅਤੇ ਇਸ ਤੋਂ ਬਾਅਦ ਵਿੱਚ ਬਾਬੇ ਨੂੰ ਜਿਹੜਾ ਸਾਹ ਚੜ੍ਹਿਆ ਨਾ, ਤਾਂ ਫਿਰ ਬਾਬਾ ਕਿੰਨਾ ਚਿਰ ਹੀ ਉਹਨੂੰ ਕੀ ਕਹਿੰਦਾ, ਬਾਪੂ ਬੈਠੇ ਰਹੇ ਸੀਗੇ। ਅਤੇ ਮਨਵੀਰ ਪਾਣੀ ਪਾਉਣ ਡਿਆ ਵਾ, ਇਹਨੇ ਬਾਲਟੀ 'ਚ ਉਹਨੂੰ ਕੀ ਕਹੀਦਾ ਪਾਣੀ, ਬਾਬਾ ਕਹਿੰਦਾ ਲੈ ਕੇ ਆ, ਵੀ ਤੂੰ ਪਾਣੀ ਪਾ ਅਤੇ ਮੈਂ ਬੂਟੇ ਲਾਉਂਦਾ। ਅਤੇ ਪਹਿਲਾਂ ਬਾਪੂ ਨੇ ਬੂਟੇ ਲਾਉਣ ਤੋਂ ਪਹਿਲਾਂ ਅਰਦਾਸ ਕੀਤੀ ਬਾਬੇ ਮੂਹਰੇ, ਕਹਿੰਦਾ ਬਾਬਾ ਜੀ ਇਹਨੂੰ, ਬਾਪੂ ਸਾਡੇ ਨੇ ਅਰਦਾਸ ਕੀਤੀ ਵੀ ਬਾਬਾ ਜੀ, ਇਹਨਾਂ ਨੂੰ ਇੰਨੀਆਂ ਮਿਰਚਾਂ ਲੱਗਣ, ਇੰਨੇ ਟਮਾਟਰ ਲੱਗਣ ਵੀ ਇਹ ਸਾਂਭਦੇ ਥੱਕ ਜਾਣ, ਪਰ ਇਹ ਖਤਮ ਨਾ ਹੋਣ।
ਇਹ ਦੇਖੋ, ਡੈਡੀ ਕੈਮਰੇ ਵੱਲ ਵੀ ਦੇਖਣ ਡਏ ਆ ਵੀ ਨਿਆਣਿਓ, ਇਹ ਤੁਸੀਂ ਕਾਹਤੇ ਲਾਇਆ, ਕਿਉਂਕਿ ਡੈਡੀ ਨੂੰ ਨਹੀਂ ਪਤਾ ਅਸੀਂ ਵੀਡੀਓ ਬਣਾਉਂਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਸ਼ਾਇਦ ਇਹਨਾਂ ਨੇ ਸੁੱਖੇ ਨੂੰ ਭੇਜਣੀ ਆ ਵੀਡੀਓ, ਤੇ ਪਰ ਅਸੀਂ ਦੱਸਿਆ ਨਹੀਂ। ਮੰਮੀ ਨੂੰ ਤਾਂ ਪਤਾ ਵਾ, ਪਰ ਡੈਡੀ ਨੂੰ ਨਹੀਂ ਪਤਾ। ਇਹ ਮੈਂ ਉੱਧਰ ਝਾੜੂ ਲਾਤਾ ਸੀ ਸਾਰਾ ਜਗ੍ਹਾ 'ਤੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਇਸ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਘਰੇਲੂ ਆਪਣੇ ਵਲੌਗ ਹੁੰਦੇ ਆ, ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਆ, ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ।